ਲੋਕਾਂ ਨੂੰ ਗੁੰਮਰਾਹ ਕਰਨ ਲਈ ਪੀਹ ਕੇ ਜਿਹੜਾ ਉਹ ਨਸ਼ਾ ਵੇਚਦੇ ਸੀ, ਜਿਹਨੂੰ ਮੈਂ ਕਹਿੰਦਾ ਪਾਊਡਰ ਬਣਾ ਕੇ ਪਾਊਡਰ ਬਣਾ ਕੇ ਨਸ਼ਾ ਵੇਚਦੇ ਸੀਗਾ, ਉਹ ਵੀ ਲਗਭਗ ਸਾਢੇ ਚਾਰ ਕਿਲੋ ਦੇ ਕਰੀਬ ਉਹ ਵੀ ਪਾਊਡਰ ਜਿਹੜਾ ਅਸੀਂ ਪੰਜਾਬ 'ਚ ਬਰਾਮਦ ਕੀਤਾ। ਇਸੇ ਤਰ੍ਹਾਂ ਆਈਸ, ਇੱਕ ਆਈਸ ਨਾਂ ਦੀ ਜਿਹੜਾ ਨਸ਼ਾ ਹੈਗਾ, ਉਹ ਵੀ ਲਗਭਗ ਸਵਾ ਕਿਲੋ ਸਵਾ ਕਿਲੋ ਉਹ ਵੀ ਅਸੀਂ ਪੰਜਾਬ 'ਚ ਬਰਾਮਦ ਕੀਤਾ ਗਾ। ਸੋ ਇਹ ਬਹੁਤ ਵੱਡੀ ਮੁਹਿੰਮ ਆ। ਇਹ ਸਾਰੇ ਜੋ ਮੈਂ ਅੱਜ ਤੁਹਾਨੂੰ ਡਾਟਾ ਦੇ ਰਿਹਾ, ਜੋ ਡਾਟਾ ਤੁਹਾਡੇ ਨਾਲ ਸ਼ੇਅਰ ਕਰ ਰਿਹਾ, ਜੋ ਡਾਟਾ ਪੰਜਾਬ ਦੇ ਲੋਕਾਂ ਨਾਲ ਅਸੀਂ ਸ਼ੇਅਰ ਕਰ ਰਹੇ ਹਾਂ, ਉਹ ਇਹ ਆ ਕਿ ਆਮ ਆਦਮੀ ਪਾਰਟੀ ਦੀ ਇਹ ਮੁਹਿੰਮ ਜਿਹੜੀ ਆ, ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਮੁਹਿੰਮ ਜਿਹੜੀ ਆ, ਉਹ ਬੜੀ ਕਾਮਯਾਬ ਤਰੀਕੇ ਦੇ ਨਾਲ ਪੰਜਾਬ ਚੱਲ ਰਹੀ ਆ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੇਰੇ ਤੇ ਭਰੋਸਾ ਪ੍ਰਗਟ ਕੀਤਾ ਔਰ ਮੇਰੀ ਅਗਵਾਈ 'ਚ ਕਮੇਟੀ ਬਣਾਈ, ਮੇਰੇ ਨਾਲ ਤੇ ਚਾਰ ਮੇਰੇ ਕੈਬਨਿਟ ਦੇ ਕਲੀਗ ਸਾਥੀ ਲਾਏ ਕਿ ਅਸੀਂ ਪੰਜਾਂ ਨੇ ਰਲ ਕੇ ਹਰੇਕ ਜ਼ਿਲ੍ਹੇ ਦੀ ਮੋਨੀਟਰਿੰਗ ਕਰਨੀ ਆ ਔਰ ਮੀਟਿੰਗਾਂ ਜਿਹੜੀਆਂ ਨੇਗੀਆਂ, ਮੈਂ ਲਗਭਗ ਛੇ ਮੇਰੇ ਕੋਲ ਡਿਸਟ੍ਰਿਕਟ ਨੇ, ਪੰਜ ਡਿਸਟ੍ਰਿਕਟਾਂ ਦੀ ਮੀਟਿੰਗ ਮੈਂ ਕਰ ਚੁੱਕਿਆ, ਸਿਰਫ ਇੱਕ ਬਾਕੀ ਆ। ਇਸੇ ਤਰੀਕੇ ਅਮਨ ਅਰੋੜਾ ਜੀ, ਤਰਨਪ੍ਰੀਤ ਸੋਂਦ ਜੀ, ਡਾਕਟਰ ਬਲਵੀਰ ਜੀ, ਲਾਲਜੀਤ ਭੁੱਲਰ ਜੀ, ਇਹ ਸਾਰੇ ਗਰਾਊਂਡ ਤੇ ਉਤਰੇ ਹੋਏ ਨੇਗੇ, ਇਹ ਸਾਰੇ ਲੋਕਾਂ 'ਚ ਗਏ ਹੋਏ ਨੇਗੇ। ਲੋਕਾਂ ਜਾ ਕੇ ਜਿੱਥੇ ਲੋਕਾਂ ਨੂੰ ਅਵੇਅਰਨੈਸ ਡਰਾਈਵ ਚੱਲ ਰਹੀ ਆ, ਜਿੱਥੇ ਸਾਡੇ ਪੁਲਿਸ ਅਫਸਰ, ਸਿਵਲ ਦੇ ਅਧਿਕਾਰੀ, ਸਾਡੇ ਐਮਐਲਏ ਸਾਹਿਬਾਨ, ਪਿੰਡਾਂ ਦੇ ਸਰਪੰਚ, ਸਰਪੰਚ, ਐਮਸੀ ਸਕੂਲਾਂ ਦੇ ਅੰਦਰ, ਕਾਲਜਾਂ ਦੇ ਅੰਦਰ ਜਨਸੰਪਰਕ ਮੁਹਿੰਮ ਬਣਾ ਰਹੇ ਨੇਗੇ, ਇੱਕ ਮੁਹਿੰਮ ਸ਼ੁਰੂ ਕੀਤੀ ਆ, ਉੱਥੇ ਸਾਡੇ ਮੰਤਰੀ ਸਾਹਿਬਾਨ ਵੀ ਜਿਹੜੇ ਉਹ ਜਾ ਕੇ ਅਫਸਰ ਸਾਹਿਬਾਨ ਦੀ ਮੀਟਿੰਗ ਕਰ ਰਹੇ ਨੇ, ਦੇਖ ਰਹੇ ਨੇਗੇ ਤੇ ਕਿੱਥੇ ਕਿੱਥੇ ਕਾਰਵਾਈਆਂ ਜਿਹੜੀਆਂ ਨੇ ਉਹ ਠੀਕ ਨੇ ਜਾਂ ਗਲਤ ਨੇਗੀਆਂ। ਇਸੇ ਤਰੀਕੇ ਹੁਣ ਤੱਕ ਜੇ ਮੈਂ ਗੱਲ ਕਰਾਂ ਤਾਂ ਛੱਬੀ ਛੱਬੀ ਡਰੱਗ ਪੈਡਲਰਾਂ ਦੇ ਘਰ ਜਿਹੜੇ ਨੇ ਤੋੜੇ ਗਏ ਨੇ, ਛੱਬੀ ਜਿਹੜੇ ਨੇਗੇ ਡਰੱਗ ਪੈਡਲਰਾਂ ਦੇ ਘਰ ਤੋੜੇ ਗਏ ਨੇ, ਨਸ਼ਾ ਤਸਕਰਾਂ ਦੇ ਘਰ ਤੋੜੇ ਗਏ ਨੇ, ਜਿਹੜੇ ਉਹਨਾਂ ਨੇ ਨਸ਼ਿਆਂ ਤੋਂ ਪੈਸਾ ਕਮਾ ਕੇ ਲੋਕਾਂ ਦੇ ਮਾਸੂਮ ਬੱਚਿਆਂ ਦੇ ਨਾਲ ਖੇਡ ਕੇ ਪੈਸੇ ਕਮਾਏ ਸੀ। ਅਸੀਂ ਉਹ ਸਾਰੇ ਘਰ ਜਿਹੜੇ ਨੇਗੇ as per the law of the land ਉਹਨਾਂ ਨੂੰ ਡਿਮੋਲਿਸ਼ ਕੀਤਾ ਜਾ ਰਿਹਾ। ਜੋ ਕਾਨੂੰਨ ਨੇ ਪਾਵਰਾਂ ਦਿੱਤੀਆਂ ਨੇਗੀਆਂ, ਉਹਦੇ ਮੁਤਾਬਕ ਜਿਹੜਾ ਉਹ ਪੰਜਾ ਉਹਨਾਂ ਤੇ ਚੱਲ ਰਿਹਾ, ਕਿਉਂਕਿ ਸਰਕਾਰ ਦਾ ਬੜਾ ਸਪਸ਼ਟ ਮੈਂਡੇਟ ਆ ਕਿ ਅਸੀਂ ਲਗਾਤਾਰ ਲਗਾਤਾਰ ਇਹ ਮੁਹਿੰਮ ਜਿਹੜੀ ਆ ਉਹ ਜਾਰੀ ਰੱਖਣੀ ਆ ਜਦ ਤੱਕ ਪੰਜਾਬ ਦੇ ਅੰਦਰ ਨਸ਼ਿਆਂ ਦਾ ਟੋਟਲ ਸਫਾਇਆ ਨਹੀਂ ਹੋ ਜਾਂਦਾ। ਮੈਂ ਦੇਖ ਰਿਹਾ ਸੀਗਾ ਸਾਡੇ ਮੰਤਰੀ ਸਾਹਿਬਾਨ ਨੂੰ, ਸਾਡੇ ਐਮਐਲਏ ਸਾਹਿਬਾਨ ਨੂੰ, ਪੰਚ ਸਰਪੰਚ ਸਾਹਿਬਾਨ ਨੂੰ ਔਰ ਮੀਡੀਆ ਦੇ ਬਹੁਤ ਸਾਰੇ ਸਾਥੀਆਂ ਨੂੰ ਮੀਡੀਆ ਦੇ ਬਹੁਤ ਸਾਰੇ ਸਾਥੀਆਂ ਨੂੰ ਜਦੋਂ ਵੀ ਕੋਈ ਵੀਡੀਓ, ਜਦੋਂ ਵੀ ਕੋਈ ਆਡੀਓ, ਜਦੋਂ ਵੀ ਕੋਈ ਇਨਫੋਰਮੇਸ਼ਨ ਕਿਸੇ ਵੀ ਰੂਪ 'ਚ ਮਿਲਦੀ ਆ, ਉਹ ਤੁਰੰਤ ਮੈਂ ਸਮਝਦਾ ਵਿਦਇਨ ਟੂ ਆਵਰ ਜਿਹੜੀ ਆ, ਵਨ ਆਵਰ ਉਹ ਸਾਡੇ ਕੋਲੇ ਪਹੁੰਚ ਜਾਂਦੀ ਆ। ਆ ਹੁਣੇ ਮੈਂ ਆਉਂਦਾ ਆਉਂਦਾ ਦੇਖ ਰਿਹਾ ਸੀਗਾ ਕਿ ਇੱਕ ਪੱਤਰਕਾਰ ਭਰਾ ਨੇਗੇ, ਉਹਨਾਂ ਨੇ ਮੈਨੂੰ ਇੱਕ ਆਡੀਓ ਭੇਜੀ, ਇੱਕ ਵੀਡੀਓ ਭੇਜੀ। ਮੈਂ ਤੁਰੰਤ ਉਹ ਵੀਡੀਓ ਆਡੀਓ ਜਿਹੜੀ ਸੀਗੀ ਉਹ ਡੀਜੀਪੀ ਸਾਹਿਬ ਨੂੰ ਭੇਜੀ ਕਿ ਇਹ ਤੇ ਐਕਸ਼ਨ ਲਓ, ਤੇ ਮੈਨੂੰ ਲੱਗਦਾਗਾ ਕਿ ਵਿਦਇਨ ਟੂ ਜਾਂ ਥ੍ਰੀ ਆਵਰ ਉਹ ਐਕਸ਼ਨ ਹੋ ਜਾਣਾਗਾ, ਕਿਉਂਕਿ ਸਰਕਾਰ ਚੌਵੀ ਆਵਰ ਕੰਮ ਕਰ ਰਹੀ ਆ, ਉਹਦਾ ਨਤੀਜਾ ਜਿਹੜਾ ਉਹ ਤੁਹਾਡੇ ਸਾਹਮਣੇ ਆ। ਸੋ ਮੈਂ ਇੱਕ ਵਾਰ ਫੇਰ ਪੰਜਾਬ ਦੇ ਸਾਰੇ ਲੋਕਾਂ ਨੂੰ ਅਪੀਲ ਕਰਦਾਗਾ ਕਿ ਜੋ ਮਿਸ਼ਨ ਆਮ ਆਦਮੀ ਪਾਰਟੀ ਦੀ ਸਰਕਾਰ ਵੱਲੋਂ, ਜੋ ਮਿਸ਼ਨ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਸ਼ੁਰੂ ਕੀਤਾਗਾ, ਤੁਸੀਂ ਇਸ ਮਿਸ਼ਨ ਦਾ ਸਾਥ ਦਿਓ। ਇਹ ਮਿਸ਼ਨ ਬਹੁਤ ਵੱਡਾ ਮਿਸ਼ਨ ਆ, ਇਹ ਬਹੁਤ ਹੀ ਮੈਂ ਸਮਝਦਾ ਅੱਛਾ ਮਿਸ਼ਨ ਆ, ਇਹਦੇ 'ਚ ਤੁਸੀਂ ਸਾਥ ਦਿਓ ਤਾਂ ਕਿ ਆਪਾਂ ਪੰਜਾਬ ਦੇ ਅੰਦਰੋਂ ਨਸ਼ਿਆਂ ਦਾ ਮੁਕੰਮਲ ਖਾਤਮਾ ਕਰ ਸਕੀਏ। ਕਿਉਂਕਿ ਜਦੋਂ ਲੋਕ ਨਾਲ ਜੁੜਨਗੇ, ਜਦੋਂ ਲੋਕ ਆਪਣਾ ਜੇਕਰ ਕੋਈ ਕਿਸੇ ਦਾ ਧੀ ਪੁੱਤ ਜਾਂ ਕੋਈ ਜਾਣਕਾਰ ਜਿਹੜਾ ਨਸ਼ਿਆਂ 'ਚ ਦੀ ਦਲਦਲ 'ਚ ਫਸ ਗਿਆ, ਜਿਹੜਾ ਨਸ਼ੇ ਕਰਨ ਦਾ ਆਦੀ ਹੋ ਗਿਆ, ਜੇਕਰ ਉਹਦੇ ਬਾਰੇ ਡਾਕਟਰ ਸਾਹਿਬਾਨ ਨੂੰ ਇਨਫੋਰਮੇਸ਼ਨ ਦੇਣਗੇ, ਜੇਕਰ ਉਹਦੇ ਬਾਰੇ ਕਿਸੇ ਹੋਰ ਸਾਥੀ ਨੂੰ ਇਨਫੋਰਮੇਸ਼ਨ ਦੇਣਗੇ ਜਾਂ ਸਾਡੇ ਤੱਕ ਅਪਰੋਚ ਕਰਨਗੇ, ਤਾਂ ਅਸੀਂ ਬਿਲਕੁਲ ਤੁਰੰਤ ਇਲਾਜ ਕਰਾਵਾਂਗੇ। ਤੁਰੰਤ ਜਦੋਂ ਇਲਾਜ ਹੋਊਗਾ ਤਾਂ ਡੈਫੀਨਿਟਲੀ ਆ ਕਿ ਉਹ ਵਿਅਕਤੀ ਜਿਹੜਾ ਉਹ ਨਸ਼ਿਆਂ ਦਲਦਲ ਚੋਂ ਬਾਹਰ ਆਊਗਾ ਔਰ ਸੁਸਾਇਟੀ ਦੇ ਮੇਨ ਸਟਰੀਮ ਦੇ ਅੰਦਰ ਸ਼ਾਮਲ ਹੋਊਗਾ। ਸੋ ਮੈਂ ਤਾਂ ਸਾਰੇ ਮਾਪਿਆਂ ਨੂੰ, ਸਾਰੇ ਸੁਹਿਰਦ ਲੋਕਾਂ ਨੂੰ, ਸਾਰੇ ਉਹਨਾਂ ਲੋਕਾਂ ਨੂੰ ਜਿਹੜੇ ਸਮਾਜ ਦੇ ਪ੍ਰਤੀ ਚਿੰਤਤ ਰਹਿੰਦੇ ਨੇਗੇ ਕਿ ਤੁਸੀਂ ਆਪਣਾ ਯੋਗਦਾਨ ਪਾਓ। ਔਰ ਦੂਸਰਾ, ਜਿੱਥੇ ਵੀ ਤੁਹਾਨੂੰ ਲੱਗਦਾਗਾ ਕਿ ਕੋਈ ਵਿਅਕਤੀ ਨਸ਼ੇ ਕਰਦਾ, ਉਹਨੂੰ ਨਸ਼ੇੜੀ ਕਹਿ ਕੇ ਭਿੰਨਣ ਦੀ ਬਜਾਏ, ਉਹਨੂੰ ਨਸ਼ੇੜੀ ਕਹਿ ਕੇ ਕ੍ਰਿਟਿਸਾਈਜ਼ ਕਰਨ ਦੀ ਬਜਾਏ ਉਹਦਾ ਸਾਥੀ ਬਣ ਕੇ, ਸਾਰਥਕ ਬਣ ਕੇ, ਉਹਦੇ ਨਾਲ ਪੋਜ਼ਿਟਿਵ ਰਵੱਈਆ ਅਪਣਾ ਕੇ ਉਹਨੂੰ ਮੇਨ ਸਟਰੀਮ 'ਚ ਲੈ ਕੇ ਆਓ, ਉਹਨੂੰ ਡਾਕਟਰ ਕੋਲੋਂ ਚੈੱਕ ਕਰਾਓ, ਉਹਨੂੰ ਸਾਈਕੋਲੋਜਿਸਟ ਕੋਲੋਂ ਚੈੱਕ ਕਰਾਓ ਤਾਂ ਕਿ ਉਹਦਾ ਅਸੀਂ ਇਲਾਜ ਕਰ ਸਕੀਏ, ਇਲਾਜ ਕਰਕੇ ਉਹਨੂੰ ਸਮਾਜ ਦੇ ਅੰਦਰ ਇੱਕ ਅੱਛੀ ਭੂਮਿਕਾ ਨਿਭਾਉਣ ਦੀ ਜ਼ਿੰਮੇਵਾਰੀ ਦੇ ਸਕੀਏ। ਸੋ ਤੁਹਾਡਾ ਸਭ ਦਾ ਧੰਨਵਾਦ। Any question?